ਇਹ ਨਾ ਬਾਅਦ ਚ ਬਣਾ ਦੂੰ।
ਪਹਿਲਾਂ ਹੀ ਹੁੰਦਾ ਪਿਆ।
ਆ ਕੰਧ ਵੀ ਤੁਹਾਡੀ ਨਾਲ ਠੀਕ ਆ।
ਹਾਂਜੀ ਵੀਰ ਜੀ।
ਕੀ ਗੱਲ ਹੋਈ ਵੀਰ ਜੀ ਆਪਾਂ ਪਰੇ?
ਭਾਜੀ ਪਿਆ ਕੀ ਕਹਿੰਦੇ ਆ, ਵੇਖੋ ਸਾਰਾ ਸੁੱਟਦਾ ਜੀ।
ਅੱਛਾ।
ਆਹ ਵੇਖੋ ਦਸ ਫੁੱਟ ਪਿਆ ਸੀ, ਆਹ ਵੇਖੋ ਸਾਰੀ ਜੋ ਇੱਟ ਰੋੜਾ ਸੁੱਟਿਆ ਜੀ ਪੈਲੀ ਦੇ ਵਿੱਚ।
ਇਹ ਕਿੰਨੇ ਸੁੱਟਿਆ, ਕਿੰਨੇ ਆ ਜੀ?
ਆਹ ਮੇਰੇ ਤਾਏ ਨੇ ਕੇਵਲ ਸਿੰਘ।
ਇਹਨੂੰ ਚੌੜਾ ਕਰਨ ਵਾਸਤੇ ਕਿ ਜਾਂ ਪਹਿਲੋਂ ਹੈਗਾ ਸੀ?
ਹਾਂਜੀ, ਚੌੜਾ ਕਰਨ ਵਾਸਤੇ ਧੱਕੇ ਨਾਲ ਧੱਕੇਸ਼ਾਹੀ ਕਰਦਾ
ਕਿੰਨਾ ਪਿਆ ਸੀ ਇਹ?
ਇਹ। ਦਸ ਫੁੱਟ ਪਿਆ ਸੀ ਤੇ ਕਹਿੰਦਾ ਮੈਂ ਤੇਰਾਂ ਚੌਦਾਂ ਫੁੱਟ ਕਰਨਾ।
ਅੱਛਾ। ਅੱਛਾ, ਤੇਰਾਂ ਚੌਦਾਂ ਫੁੱਟ ਤੁਹਾਡੇ ਵੱਲ ਨੂੰ ਵਧਾਉਣ ਡਿਆ ਕਿ ਆਪਣੇ ਵੱਲ ਨੂੰ ਵਧਾਈਏ?
ਨਹੀਂ, ਉਹ ਤਾਂ ਸਾਰਾ ਮੇਰੇ ਪਾਸੇ, ਇਹਦੀ ਉਹਦੀ ਪੈਲੀ ਦੂਜੇ ਪਾਸੇ, ਆਹ ਠੇਕੇ ਦੀ ਪੈਲੀ।
ਇਹ ਪੈਲੀ ਤੁਹਾਡੀ ਹੈ? ਇਹ ਵੀ ਤੁਹਾਡੀ ਆ?
ਹਾਂਜੀ, ਮੇਰੀ ਜੀ।
ਹਾਂ।
ਪੰਜਾਬ ਤੇ ਸਾਈ ਆ।
ਤੇ ਇਹ ਬਣਿਆ ਸੀ ਇਹ?
ਹਾਂਜੀ, ਪੱਕਾ ਪੰਚਾਇਤ ਨੇ ਪੱਕਾ ਇੱਟ ਲੱਗੀ ਆ, ਸਾਰਾ ਸਾਰਾ ਪੁੱਟਦਾ ਜੀ, ਵੇਖ ਲਓ ਐਂਡ ਤੱਕ।
ਅੱਛਾ।
ਪਿੱਛੇ ਵੇਖੋ, ਆਹ ਜੋ ਇੱਟਾਂ ਲੱਗੀਆਂ ਜੀ, ਸਭ ਪੁੱਟਦਾ ਜੀ।
ਹੂੰ। ਤੇ ਇਸ ਸੰਬੰਧ ਤੁਸੀਂ ਕੋਈ ਸੂਚਨਾ ਦਿੱਤੀ ਕਿਸੇ ਨੂੰ?
ਹਾਂਜੀ ਹਾਂਜੀ, ਮੈਂ ਚੌਂਕੀ ਰਿਪੋਰਟ ਦਿੱਤੀ ਹੈ,
ਬੰਦ ਕਰ ਦਿਓ।
ਅੱਛਾ।
ਦਰਖਾਸਤ ਦਿੱਤੀ ਹੈ।
ਕੋਈ ਆਇਆ ਕੋਈ ਮਹਿਕਮੇ ਵੱਲੋਂ ਤੋਂ ਹੋਰ ਜਾਂ ਹੋਰ ਕਿਸੇ ਮਹਿਕਮੇ ਨੂੰ, ਬੀਡੀਓ ਬਲਾਕ ਨੂੰ ਦਿੱਤੀ ਜਿਹਨਾਂ ਪਿਆ?
ਨਹੀਂ, ਹਜੇ ਤੱਕ ਕੋਈ ਨਹੀਂ। ਨਹੀਂ, ਹਜੇ ਤੱਕ ਕੋਈ ਨਹੀਂ।
ਹਾਂ, ਮੰਗ ਕਰਦੇ ਜੀ ਤੁਸੀਂ?
ਮੰਗਿਆ ਕਹਿੰਦੇ ਇਨਸਾਫ ਚਾਹੀਦਾ, ਮੈਂ ਨੁਕਸਾਨ ਹੋਇਆ ਜੀ। ਝੋਨੇ ਵੀ ਕੀ ਕਹਿੰਦੇ ਆ ਧੱਕੇਸ਼ਾਹੀ ਨਾਲ ਪਿਆ ਚੌੜਾ ਕਰਦਾ ਪਿਆ ਜੀ। ਪਿੱਛੋਂ ਵੇਖੋ ਸਾਰਾ ਪੈ ਢਾਤਾ ਜੀ ਮੇਰਾ ਰਾਹ। ਹਾਂਜੀ ਵਧੀਆ, ਸਾਰੀ ਪਨੀਰੀ ਮੇਰੀ ਆ। ਆਹ ਦਸ ਫੁੱਟ ਪਿਆ ਸੀ, ਆਹ ਵੇਖੋ ਕਿੰਨੀ ਮਿੱਟੀ ਖਿਲਾਰ ਗਈ ਸਾਰੀ। ਆਹ ਸਾਰੀ ਇੱਥੇ ਜੋ ਇੱਟ ਰੋੜਾ ਹੈ ਸਾਰਾ ਐਂ ਤੱਕ ਸਾਰਾ ਪੀ ਪੈਲੀ ਸੁੱਟਤਾ ਜੀ। ਆਹ ਆਹ ਜੋ ਇੱਟ ਰੋੜਾ ਹੈ ਸਭ ਵਿੱਚ ਸੁੱਟਤਾ ਹੈ ਪੈਲੀ 'ਚ।
ਹੂੰ।
ਆਹ ਵੇਖੋ ਸਾਰਾ ਪਿਆ ਪੁੱਟਦਾ ਜੀ, ਸਾਂਝਾ ਪਿਆ ਜੀ, ਸਭ ਵਿੱਚ ਸੁੱਟਤਾ ਜੀ। ਕਹਿੰਦਾ ਪਿਆ ਵੱਡਾ ਕਰਨਾ।
ਲੈ ਵੀ ਤੁਹਾਂ ਮੇਰਾ ਪਿਆ ਵਾਹਤਾ ਤੇ ਅਗਲੇ ਬੰਦੇ ਪਨੀਰੀ ਦੇ ਵਿੱਚ ਵੀ ਥਾਂ ਜੋ ਵਾਹ ਕੇ ਤੇ ਪਨੀਰੀ ਵੀ ਖਰਾਬ ਕਰ ਦਿੱਤੀ ਹੈ ਜੀ।
ਮੈਂ ਭਾਜੀ ਮੇਰੀ ਗੱਲ ਸੁਣ, ਮੈਂ ਮੈਂ ਕਿਸੇ ਦਾ ਇੱਕ ਇੰਚ ਵੀ ਨਹੀਂ ਲਿਆ। ਇਹਦੇ ਬੰਨੇ ਸਾਡਾ ਸਾਡਾ ਚਾਰ ਚਾਰ ਫੁੱਟ ਹੋਰ ਥਾਂ ਨਿਕਲਦਾ ਤੇ ਪਿਛਲੇ ਬੰਨਿਓ ਸਾਢੇ ਸਤਾਰਾਂ ਫੁੱਟ ਫੁੱਟ ਪਿਆ ਵਾ ਤਿੰਨਾਂ ਕਰਮਾਂ ਦਾ, ਜਿਹੜਾ ਅਸੀਂ ਅਸੀਂ ਇਹ ਇਹ ਪਿਛਲੀ ਵਾਰ ਉਹ ਰਜਾਮੰਦੀ ਦੇ ਨਾ- ਨਾਲ ਤੇਰਾਂ ਫੁੱਟ ਕਰ ਲਿਆ ਸੀ ਤੇ ਹੁਣ ਇਹਨੇ ਉਹਦੇ ਚੋਂ ਵੀ ਮਤਲਬ ਵਾਹਿਆ ਵਾ ਤੇ ਜੇ- ਜਿਹਦੀ ਮ- ਮੇਰੇ ਕੋਲ ਉਹ ਮਤਲਬ ਵੀਡੀਓ ਮੌਜੂਦ ਆ ਮੇਰੇ ਕੋਲ।
ਅੱਛਾ।
ਤੇ ਜ- ਅੱਗੇ ਅੱਗੇ ਸਾਡਾ ਦੋ ਕਰਮਾਂ ਦਾ ਪਿਆ ਵਾ, ਉਦੋਂ ਵੀ ਇਹਨੂੰ ਵੀ ਮੈਂ ਇਹ ਇਹ ਕਈ ਵਾਰ ਆਖਿਆ ਵੀ ਜਿੱਥੋਂ ਟੁੱਟਾ ਵਾ ਉੱਥੇ ਮਿੱਟੀ ਪਾ ਲਈਏ। ਪਿਛਲੀ ਵਾਰ ਵੀ ਤੂੜੀ ਦਾ ਟਰੱਕ ਇੱਥੇ ਪਲਟ ਗਿਆ ਸੀ ਤੇ ਵੀ ਮਤਲਬ ਲੰਘ ਲ- ਲੰਘਣਾ ਆਪਾਂ ਹੀ ਆ, ਛੋਟਾ ਹੀ ਆ, ਗਿਆਰਾਂ ਫੁੱਟ ਦਾ ਪਿਆ ਵਾ ਇਹ।
ਨਿੱਕਾ ਹੈ ਪਿਆ, ਛੋਟਾ ਹੈ।
ਤੇ ਮੇਰੀ ਵੱਲੋਂ ਮੇਰੀ ਵੱਲੋਂ ਜਿੱਥੇ ਜਿਹਨੂੰ ਮਰਜ਼ੀ ਲਿਆ ਕੇ ਮੇਰਾ ਪਿਆ ਕਿ ਇਹ ਇਹ ਗਿਆਰਾਂ ਫੁੱਟ ਦਾ ਮਿਣਦੇ, ਮੈਨੂੰ ਕੋਈ ਆਬਜੈਕਸ਼ਨ ਨਹੀਂ ਆ। ਪਿਛਲੇ ਮੇਰਾ ਸਾਢੇ ਸਤਾਰਾਂ ਪੂਰਾ ਕਰਦੇ ਤੇ ਬਸ ਅਗਲੇ ਬੰਨਿਓ ਮੇਰਾ ਗਿ- ਗਿਆਰਾਂ ਪੂਰਾ ਕਰਦੇ, ਮੈਨੂੰ ਇਹਦੇ 'ਚ ਕੋਈ ਕੋਈ ਹਰਜ ਨਹੀਂ ਵੀ ਜਾਂ ਵੀ ਮੈਨੂੰ ਵੱਧ ਦੇਵੇ ਘੱਟ ਦੇਵੇ।
ਠੀਕ ਆ, ਦਸ ਫੁੱਟ ਗਿਆ। ਠੀਕ ਹੈ, ਨਿੱਕੇ ਪੈ ਕਰ।
ਕਿਹੜਾ ਪਿੰਡ?
ਹੇਰ ਪਿੰਡ ਜੀ।
ਤੇ ਕਿੱਥੇ ਰਹਿੰਦੇ ਹੋ ਤੁਸੀਂ ਕੀ?
ਇਹ ਕੁਕੜਾਂ ਲੈਂਦੇ ਵਾਸੀ ਦਾਲਮ।
ਹੂੰ।
ਸਾਡੀ ਜ਼ਮੀਨ ਇਹ ਉੱਠੀਆਂ ਜੇ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਬਾਈ ਅਸੀਂ ਖਰੀਦੀ ਸੀ ਔਰ ਤੇ ਇਹ ਸਾਡਾ ਦਸ ਦਸ ਸਾਢੇ ਦਸ ਫੁੱਟ ਪਿਆ ਵਾ ਸਾਂਝਾ ਤੇ ਇਹ ਧੱਕੇ ਨਾਲ ਚੌਦਾਂ ਫੁੱਟ ਕਰਨਾ ਚਾਹੁੰਦਾ ਵਾ ਤੇ ਜੋ ਉਹਨੇ ਕਰ ਦਿੱਤਾ ਵਾ।
ਹਾਂਜੀ। ਅੱਛਾ ਹੂੰ ਕਿਹਨੇ ਕੀਤਾ?
ਮੇਰੇ ਤਾਏ ਨੇ, ਕੇਵਲ ਸਿੰਘ ਨੇ।
ਅੱਛਾ।
ਹਾਂਜੀ।
ਤੇ ਜਿਹੜਾ ਪਿਆ ਵਾਹਿਆ ਗਿਆ ਕੀ ਕੀਤਾ?
ਇਹ ਵਾਹਿਆ ਗਿਆ, ਪਤਾ ਨਹੀਂ ਆ ਮਿੱਟੀ ਖਿਲਾਰੀ ਹੈ, ਜੋ ਇੱਟ ਰੋੜਾ ਜਾਂ ਵੇਖੋ ਸਭ ਖਿਲਾਰਤਾ ਜੀ। ਸਰ ਪੱਕਾ ਪੰਚਾਇਤੀ ਪਿਆ ਸੀ।
ਇਹ ਟਾ ਪਿਆ ਪਹਿਲਾਂ ਪੱਕਾ ਬਣਿਆ ਸੀਗਾ? ਹਾਂ।
ਹਾਂਜੀ।
ਤੇ ਕਿੰਨਾ ਥਾਂ ਦਾ ਪਿਆ ਹੋਊਗਾ ਜਿਹੜਾ ਵਾਹਿਆ ਗਿਆ?
ਇਹ ਦੋ ਢਾਈ ਕਿੱਲੇ ਦਾ ਪਿਆ ਜੀ।
ਅੱਛਾ। ਇਹ ਧੱਕੇ ਨਾਲ ਕੀ ਕਰਨਾ ਚਾਹੁੰਦਾ ਹੁਣ ਤੁਹਾਡੇ?
ਧੱਕੇਸ਼ਾਹੀ ਨਾਲ ਪਹਿਲਾਂ ਤਾਂ ਮੇਰੇ ਕੰਧ ਕੀਤੀ ਮੇਰੀ ਪੈਲੀ 'ਚ ਅੱਜ ਤੋਂ ਮਹੀਨੇ ਪਹਿਲਾਂ, ਡਰਾ ਧਮਕਾ ਕੇ ਫਿਰ ਗੇਟ ਲਾਇਆ ਮੇਰੇ ਪੱਕੇ ਪਏ ਦੇ, ਮੇਰਾ ਰਸਤਾ ਬੰਦ ਕੀਤਾ।
ਹੂੰ ਹੂੰ
ਹੁਣ ਇਹ ਤਾਂ ਕਹਿੰਦਾ ਵੀ ਮੈਂ ਪਿਆ ਚੌੜਾ ਕਰਨਾ ਵਾ ਤੇਰੀ ਪੈਲੀ 'ਚ। ਹੁਣ ਤਿੰਨ ਚਾਰ ਫੁੱਟ ਮੇਰੀ ਪੈਲੀ 'ਚ ਮਿੱਟੀ ਸੁੱਟਤੀ ਇਹਨੇ।
ਇਹ ਕਾਗਜ਼ਾਂ 'ਚ ਪਿਆ ਤੁਹਾਡੀ ਪੈਲੀ 'ਚ ਆਉਂਦਾ ਕਿ ਪਹਿਲੋਂ ਹੀ ਇਹਨਾਂ ਜਿਹੜਾ ਵਾ ਦਸ ਫੁੱਟ ਹੀ ਆ?
ਹਾਂਜੀ। ਨਹੀਂ ਨਹੀਂ ਹੁੰਦਾ ਦਸ ਫੁੱਟ ਹੀ ਹੁੰਦਾ ਜੀ।
ਇਹ ਤੁਹਾਨੂੰ ਦੋਵਾਂ ਦੋਵਾਂ ਘਰਾਂ ਸਾਂਝਾ ਪਿਆ ਸੀ? ਦਸ ਸਾਰਿਆਂ ਦਾ ਦਸ ਫੁੱਟ ਹੀ ਹੈ?
ਹਾਂਜੀ, ਦੋ ਤਿੰਨ ਪਿਆ ਲਿਆ ਜੀ, ਬਾਕੀ ਬਾਹਰ ਆ। ਹਾਂਜੀ, ਦਸ ਫੁੱਟ ਹੀ ਆ।
ਅੱਛਾ, ਹੁਣ ਇਹ ਵਾਹ ਕੇ ਵੱਡਾ ਕਰਨਾ ਚਾਹੁੰਦਾ ਉਹ 'ਚ।
ਹਾਂਜੀ, ਵਾਹ ਕੇ ਵੱਡਾ ਕਰਨਾ ਚਾਹੁੰਦਾ ਜੋ ਕਿ ਇਹਨੇ ਕਰ ਦਿੱਤਾ ਵਾ।
ਅੱਛਾ।
ਹਾਂਜੀ, ਵਾਹ ਕੇ।
ਇਹ ਸਾਰੀ ਇੱਟ ਸਰਕਾਰੀ ਲੱਗੀ ਉਦੋਂ?
ਸਾਂਝੀ ਪੰਚਾਇਤੀ ਇੱਟ ਲੱਗੀ ਆ, ਉਦੋਂ ਦੀ ਲੱਗੀ ਆ ਜਦੋਂ ਦੀ ਪੈਲੀ ਖਰੀਦੀ ਆਪਾਂ।
ਕਦੋਂ ਦੀ ਲੱਗੀ ਹੋਊਗੀ ਇਹ? ਕਿੰਨਾ ਕੁ ਟਾਈਮ ਹੋ ਗਿਆ?
ਇਹ ਸੋਲਾਂ ਸਤਾਰਾਂ ਸਾਲ ਹੋ ਗਏ ਜੀ।
ਅੱਛਾ ਜੀ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਜੀ ਆਪਾਂ?
ਸਾਡਾ ਬਹੁਤ ਨੁਕਸਾਨ ਹੋਇਆ ਜੀ। ਵੇਖੋ
ਆਇਆ ਨੂੰ।
ਤੁਸੀਂ ਐ ਨੂੰ ਵੇਖੋ ਬਸ।
ਝੋਨੇ 'ਚ, ਸਾਡੇ ਝੋਨੇ 'ਚ ਸਾਡੇ ਇੱਟ ਸੁੱਟਤੀਆਂ ਵਾ, ਪਨੀਰੀ ਖਰਾਬ ਕਰਤੀ ਹੈ ਸਾਰੀ, ਝੋਨਾ ਖਰਾਬ ਕੀਤਾ ਜੀ।
ਹਾਂਜੀ। ਹੂੰ
ਅਤੇ ਤਿੰਨ ਚਾਰ ਫੁੱਟ ਵਧਾ ਕੇ ਐਨੂੰ ਸੁੱਟਤਾ ਜੀ ਮਿੱਟੀ ਦਾ।
ਚਾਰ ਫੁੱਟ ਪਿਆ ਵਧਾਤਾ।
ਚਾਰ ਇਹਦੇ ਨਾਲ ਮੇਰਾ ਪੈਲੀ ਦਾ, ਇਸ ਦੇ
ਨਾ। ਅੱਛਾ,
ਦੱਸੋ ਬੰਦ ਕਰ।
ਨਾਲ ਮੇਰਾ ਪੈਲੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ।
ਮੇਰੀ ਪੈਲੀ ਵਿੱਚ ਵੜੀ ਜਾਂਦੀ।
ਮੇਰੀ ਸਾਡਾ ਦਸ ਫੁੱਟ ਪਿਆ ਵਾ ਜੀ ਅਤੇ ਇਹ ਧੱਕੇ ਨਾਲ ਤਿੰਨ ਚਾਰ ਫੁੱਟ ਵੱਲਣਾ ਚਾਹੁੰਦਾ ਵਾ, ਜੋ ਕਿ ਉਹਨੇ ਵੱਲ ਦਿੱਤਾ ਵਾ।
ਹੂੰ
ਮੇਰਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਪਿਆ ਜੀ। ਮੇਰਾ ਝੋਨੇ ਦਾ ਨੁਕਸਾਨ ਕੀਤਾ, ਮੇਰੇ ਪਨੀਰੀ ਦਾ ਨੁਕਸਾਨ ਕੀਤਾ ਜੀ।
ਇਸ ਸੰਬੰਧ ਤੁਸੀਂ ਕੋਈ ਦਰਖਾਸਤ ਦਿੱਤੀ ਕਿਸੇ ਜਗ੍ਹਾ 'ਤੇ?
ਹਾਂਜੀ, ਓਠੀਆਂ ਚੌਂਕੀ ਦਿੱਤੀ ਦਰਖਾਸਤ ਜੀ।
ਕੋਈ ਆਇਆ ਉਦੋਂ ਦਾ ਅਧਿਕਾਰੀ?
ਨਹੀਂ, ਹਾਲੇ ਤੱਕ ਕੋਈ ਆਇਆ ਨਹੀਂ ਜੀ।
ਕਿੰਨਾ ਟਾਈਮ ਹੋ ਗਿਆ ਇਹ ਕੰਮ ਕਰਦੇ ਇਹਨਾਂ ਨੂੰ?
ਇਹ ਖੇਤੀਬਾੜੀ ਕਰਦੇ ਨੇ।
ਇਹਨਾਂ ਨੂੰ ਕਿੰਨਾ ਟਾਈਮ ਹੋਇਆ ਵਾ ਇਹਨੂੰ ਇਹਨੂੰ?
ਵਾਈ ਨੂੰ ਕੱਲ੍ਹ ਹੀ ਵਾਇਆ ਜੀ, ਕੱਲ੍ਹ ਸ਼ਾਮੀ ਦਿੱਤੀ ਜੀ।
ਦਰਖਾਸਤ ਕਦੋਂ ਦਿੱਤੀ ਹੈ ਜੀ? ਕੱਲ੍ਹ ਦਿੱਤੀ ਹੈ?
ਅੱਛਾ।
ਹਾਂਜੀ।
ਤੁਹਾਨੂੰ ਕਹੀਂ ਬਲਾਕ ਅਫਸਰਾਂ ਮਿਲੇ ਵੀ ਜਿਹਨਾਂ ਦਾ ਪਿਆ ਵਾਹਿਆ ਗਿਆ ਵਾ?
ਨਹੀਂ, ਹਾਲੇ ਤੱਕ ਨਹੀਂ ਮਿਲਿਆ ਜੀ ਮੈਂ।
ਹਾਂਜੀ।
ਹਾਂਜੀ।
ਪਿਆ ਬਣ ਗਿਆ ਤੇ ਵਾਹ ਨਹੀਂ ਸਕਦੇ।
ਹਾਂਜੀ, ਬਾਹਰ ਸਕਦੇ ਨਹੀਂ, ਇਹ ਧੱਕੇਸ਼ਾਹੀ ਹੈ ਜੀ।
ਹੁਣ ਕੀ ਕਰਨਾ, ਕੀ ਕਹਿਣਾ ਚਾਹੁੰਦੇ ਤੁਸੀਂ?
ਸਾਡੀ ਇਹੋ ਮੰਗ ਹੈ ਵੀ ਪਿਆ ਜਿੱਦਾਂ ਦਸ ਫੁੱਟ ਹੀ ਦਸ ਫੁੱਟ ਹੀ ਹੋਵੇ, ਜਿਹੜਾ ਮੇਰਾ ਨੁਕਸਾਨ ਹੈ ਉਹਦਾ ਹਰਜਾਨਾ ਭਰਿਆ ਜਾਵੇ ਅਤੇ ਪਿਆ ਆਪਣਾ ਜਿਹੜੀ ਮੇਰੇ ਕੰਧ 'ਚ ਮੇਰੀ ਪ- ਪੈਲੀ 'ਚ ਜਿਹੜੀ ਕੰਧ ਕੀਤੀ ਆ ਉਹ ਢਾਈ ਜਾਵੇ ਅਤੇ ਗੇਟ ਢਾਇਆ ਜਾਵੇ, ਜਿਹੜਾ ਧੱਕੇਸ਼ਾਹੀ ਨਾਲ ਕੀਤਾ ਗਿਆ ਜੀ ਪਏ ਉੱਤੇ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮਲਕੀਤ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਇਹ ਵਾਸੀ ਹੇਰ, ਵਾਸੀ ਦਲਮ।
ਅੱਛਾ, ਇੱਥੇ ਇਹ ਕਿਹੜੇ ਪਿੰਡ 'ਚ ਤੁਹਾਡੀ ਜ਼ਮੀਨ ਹੈ?
ਇਹ ਰੱਖ ਓਠੀਆਂ ਜੀ।
ਕੀ ਮਸਲਾ ਤੁਹਾਡਾ ਇਹ ਸਾਰਾ?
ਇਹ ਮਸਲਾ ਹੈ ਜੀ ਕਿ ਗਿਆਰਾਂ ਫੁੱਟ ਪਿਆ ਜੀ ਅਤੇ ਮੇਰਾ ਗੁਆਂਢੀ ਤਾਇਆ ਕੇਵਲ ਸਿੰਘ ਜੋ ਕਿ ਧੱਕਾ ਕਰਦਾ ਪਿਆ ਜੀ, ਧੱਕੇ ਨਾਲ ਕਹਿੰਦਾ ਵੀ ਸਤਾਰਾਂ ਫੁੱਟ ਪਿੱਛੋਂ ਪਿਆ ਹੋਇਆ, ਜੋ ਕਿ ਗਿਆਰਾਂ ਫੁੱਟ ਪਿਆ ਹੈ।
ਅੱਛਾ ਜੀ। ਅੱਛਾ ਜੀ।
ਇਹ ਧੱਕੇ ਨਾਲ ਇਹਨੇ ਮੇਰਾ ਨੁਕਸਾਨ ਕੀਤਾ ਹੈ ਜੀ।
ਅੱਛਾ ਜੀ।
ਇਹ ਝੋਨੇ ਵਿੱਚ ਵੀ ਪਿਆ ਪਾਇਆ ਜੀ ਅਤੇ ਉਸ ਤੋਂ ਬਾਅਦ ਅੱਗੇ ਮੇਰੀ ਪੈਲੀ 'ਚ ਇਹਨੇ ਕੰਧ ਕਰਕੇ ਗੇਟ ਲਾਇਆ ਵਾ ਅਤੇ ਮੇਰੀ ਪਨੀਰੀ ਖਰਾਬ ਕੀਤੀ ਹੈ ਜੀ ਅਤੇ ਸਾਰਾ ਪਿਆ ਪੁੱਟਤਾ ਜੀ।
ਇਹ ਕਿੰਨੇ ਫੁੱਟ ਦਾ ਰਸਤਾ?
ਇਹ ਗਿਆਰਾਂ ਫੁੱਟ ਜੀ।
ਇਹ ਕਿੰਨੇ ਫੁੱਟ ਦਾ ਬਣਾ ਰਿਹਾ?
ਇਹ ਕਹਿੰਦਾ ਵੀ ਪਿੱਛੋਂ ਗਿਆਰਾਂ ਦਾ ਅਤੇ ਅੱਗੋਂ ਸਾਢੇ ਸਤਾਰਾਂ ਫੁੱਟ ਦਾ ਕਹਿੰਦਾ।
ਅੱਛਾ ਜੀ।
ਮੈਂ ਕਿਹਾ ਇੱਦਾਂ ਕਿੱਦਾਂ ਹੋ ਸਕਦਾ, ਸਾਢੇ ਸਤਾਰਾਂ ਫੁੱਟ ਕਿੱਦਾਂ ਹੋ ਸਕਦਾ ਅੱਗੋਂ?
ਹਾਂ ਹਾਂ ਇਹ ਕਿੰਨਾ ਪੁਰਾਣਾ ਰਾਹ ਸੀ?
ਆਹ ਸੋਲਾਂ ਸਤਾਰਾਂ ਸਾਲ ਨੂੰ ਹੋ ਗਏ ਅਸੀਂ ਪੈਲੀ ਲਈ ਨੂੰ, ਉਸ ਤੋਂ ਪਹਿਲਾਂ ਦਾ ਰਸਤਾ ਜੀ।
ਜਦੋਂ ਤੁਸੀਂ ਰੋਕਿਆ ਉਹਨੂੰ ਤਾਂ ਕੀ ਕਹਿੰਦਾ ਉਹ?
ਕੁਛ ਨਹੀਂ, ਮੈਂ ਇੱਥੇ ਮੌਕੇ 'ਤੇ ਹੈਗਾ ਨਹੀਂ ਸੀ ਜਦੋਂ ਕੀਤਾ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੌਕੇ ਮੰਗ ਇਹੋ ਕਰਦਾ ਵੀ ਜਿੱਥੇ ਮੇਰਾ ਪਿਆ ਸੀ ਬਸ ਉੱਥੇ ਹੀ ਆਵੇ ਅਤੇ ਮੈਨੂੰ ਇਨਸਾਫ ਦਵਾਇਆ ਜਾਵੇ।